ਹਾਂਜੀ, ਸਵਾਗਤ ਹੈ ਜੀ ਆਪਣੇ ਚੈਨਲ Jaspreet Maan farm ਤੇ। ਚੈਨਲ ਨੂੰ ਆਪਣੇ ਨੂੰ ਫੋਲੋ ਜ਼ਰੂਰ ਕਰਿਓ ਜੋ। ਤੇ ਅੱਜ ਆਪਾਂ ਪਾਉਂਦੇ ਸੀਗੇ ਯੂਰੀਆ ਝੋਨੇ ਦੇ ਵਿੱਚ, ਤੇ ਮੈਂ ਕਿਹਾ ਚਲੋ ਆਪਾਂ ਅੱਜ ਵੀਡੀਓ ਬਣਾ ਲਈਏ। ਉਹ ਜੀ ਆਪਾਂ ਇੱਕ ਗੱਟਾ ਖੋਲ੍ਹ ਲਿਆ ਸੀ ਤੇ ਡੇਢ ਗੱਟਾ ਪਾਉਣਾ ਸੀਗਾ, ਤੇ ਅੱਧਾ ਗੱਟਾ ਆਪਾਂ ਪਹਿਲਾਂ ਖੋਲ੍ਹ ਕੇ ਪਾਤਾ ਸੀ। ਤੇ ਉਸ ਤੋਂ ਬਾਅਦ ਆਪਾਂ ਫਿਰ ਇਫਕੋ ਕੰਪਨੀ ਦਾ ਸਾਗਰਿਕਾ ਦੀ ਦਵਾਈ ਪਾਈ ਆ। ਇਹ ਹੈਗਾ ਜੀ ਦਾਣੇਦਾਰ, ਤੇ ਆਪਾਂ ਥੋੜ੍ਹੀ ਜਿਹੀ ਗਲਤੀ ਇਹ ਕਰ ਲਈ ਕਿ ਇਹ ਆਪਾਂ ਇਕੱਲੀ ਖਿਲਾਰਨੀ ਸੀਗੀ ਤੇ ਆਪਾਂ ਇਹ ਯੂਰੀਆ ਦੇ ਵਿੱਚ ਪਾ ਲਈ। ਤੇ ਉਸ ਤੋਂ ਬਾਅਦ ਫਿਰ ਆਪਾਂ ਇੱਕ 12 ਤਰੇੜ ਵੀ ਪਾਇਆ, ਤੇ ਅੱਜ ਤੁਹਾਨੂੰ ਦਿਖਾਉਣੇ ਆ ਕਾਲੇ ਰੰਗ ਦੀ, ਤੇ ਇਸ ਵਿੱਚ ਦਾਣੇਦਾਰ ਆ, ਮੋਟੀ ਆ। ਚਲੋ ਮੈਂ ਕਿਹਾ ਚੱਲ ਫਿਰ ਇਸ ਦੇ ਵਿੱਚ ਹੀ ਖਿਲਾਰ ਪਾ ਦਿੰਦੇ ਹਾਂ ਤੇ ਮਿਲਾ ਕੇ ਤੇ ਆਪਾਂ ਚੰਗੀ ਤਰ੍ਹਾਂ ਆਪਾਂ ਹਿਲਾਵਾਂਗੇ। ਤੇ ਇੱਕ ਆਪਾਂ ਝੋਲਾ ਇਹ ਪਾਤਾ ਸੀ ਸਾਗਰਿਕਾ ਵਾਲਿਆਂ ਦਾ, ਇਫਕੋ ਕੰਪਨੀ ਦਾ ਜੀ।
ਇਹ ਸਾਗਰਿਕਾ ਕੰਪਨੀ ਦੀ ਐਕਸਪੋ ਵਾਲਿਆਂ ਦੀ।
ਤੇ ਪਹਿਲੀ ਵਾਰੀ ਇਹ ਆਪਾਂ ਪਾ ਰਹੇ ਹਾਂ ਤੇ ਰਿਜ਼ਲਟ ਦੇਖਦੇ ਹਾਂ ਕੀ ਆ ਨਿਕਲਦਾ ਇਹਦਾ ਸਿੱਟਾ।
ਇਹਦਾ ਆਪਾਂ ਦੇਖਦੇ ਹਾਂ ਰਿਜ਼ਲਟ ਕਿਵੇਂ ਆ।
ਤੇ ਦੁਕਾਨਦਾਰ ਵੀ ਕਹਿੰਦਾ ਸੀ ਕਿ ਵੀ ਬਹੁਤ ਵਧੀਆ ਇਹ ਪ੍ਰੋਡਕਟ ਆ ਸਾਗਰਿਕਾ ਦਾ।
ਤੇ ਆਪਾਂ ਪਹਿਲੀ ਵਾਰ ਪਾਈ ਆ, ਦੱਸੋ ਜੋ ਕਿਹਨੇ ਕਿਹਨੇ ਪਾਈ ਆ ਕਮੈਂਟ ਕਰਕੇ।
ਤੇ ਆਪਾਂ ਦੇਖਦੇ ਹਾਂ ਪਹਿਲੀ ਵਾਰੀ ਪਾਈ ਆ, ਕੀ ਰਿਜ਼ਲਟ ਦਿੰਦੀ ਹੈ। ਤੇ ਤੁਸੀਂ ਜ਼ਰੂਰ ਦੱਸਿਓ ਜੋ ਕਿਹਨੇ ਕਿਹਨੇ ਇਹ ਝੋਨੇ ਦੇ ਵਿੱਚ ਸਾਗਰਿਕਾ ਦੀ ਇਹ ਦਵਾਈ ਪਾਈ ਆ। ਤੇ ਆਪਾਂ ਦੂਸਰਾ ਵੀ ਖੋਲ੍ਹ ਲਿਆ ਸੀਗਾ। ਗਰਮੀ ਵੀ ਥੋੜ੍ਹੀ ਜਿਹੀ ਸੀਗੀ ਤੇ ਪਰ ਇਹਨਾਂ ਦਾ ਸੀਗਾ ਵੀ ਬੱਦਲ ਜ਼ਰੂਰ ਸੀਗੇ, ਹਵਾ ਵਗਦੀ ਸੀ, ਪਰ ਥੋੜ੍ਹਾ ਜਿਹਾ ਗੁੰਮ ਜਿਹਾ ਸੀਗਾ। ਲਓ ਜੀ, ਆਪਾਂ ਇਹ ਖੋਲ੍ਹ ਰਹੇ ਹਾਂ ਤੇ ਖੋਲ੍ਹ ਕੇ ਆਪਾਂ ਇਹਨੂੰ ਵੀ ਵਿੱਚ ਹੀ ਰਲਾ ਦਾਂਗੇ। ਤੇ ਆਪਾਂ ਦੋ ਥੈਲੀਆਂ ਇਹ ਪਾਤੀਆਂ ਸੀਗੀਆਂ ਯੂਰੀਆ ਦੇ ਵਿੱਚ। ਬਸ ਇਹੀ ਥੋੜ੍ਹੀ ਜਿਹੀ ਇੱਕ ਗਲਤੀ ਰਹਿ ਗਈ ਕਿ ਆਪਾਂ ਇਕੱਲੀ ਪਾਉਣੀ ਸੀਗੀ, ਕਿਉਂਕਿ ਖਿੱਲਰਦੀ ਇਕੱਲੀ ਵਧੀਆ ਅਤੇ ਯੂਰੀਆ ਦੇ ਵਿੱਚ ਥੋੜ੍ਹਾ ਜਿਹਾ ਇਹ ਪਾਣੀ ਵੀ ਛੱਡਦੀ ਆ, ਜਿਸ ਕਾਰਨ ਯੂਰੀਆ ਖਿਲਾਰਨੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ। ਅਤੇ ਲਓ ਆਪਾਂ ਇੱਕ 12 63 ਦੇ ਦੋ ਪੈਕਟ ਪਾਏ ਸੀਗੇ ਅਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਕੇ ਅਤੇ ਯੂਰੀਆ ਖਿਲਾਰਾਂਗੇ।
ਮੈਂ ਚਲੋ ਨਾਲ ਨਾਲ ਇੱਕ ਥੋੜ੍ਹੀ ਜਿਹੀ ਵੀਡੀਓ ਵੀ ਬਣਾ ਲਈਏ, ਦਰਸ਼ਕਾਂ ਨਾਲ ਸਾਂਝੀ ਕਰਾਂਗੇ, ਕਿਉਂਕਿ ਵਿਹਲੇ ਬੈਠੇ ਸੀਗੇ ਮੈਂ ਚੱਲ ਇੱਕ ਵੀਡੀਓ ਬਣਾ ਲਈਏ ਨਾਲ ਕੋਈ ਵੀ, ਕਿਉਂਕਿ ਆਪਾਂ ਕੰਮ ਕਰਦੇ ਹਾਂ ਇਕੱਲੇ ਹੀ, ਕੋਈ ਆਪਣਾ ਦਿਹਾੜੀਆਂ ਨਹੀਂ ਪਾਉਂਦੇ ਗੇ, ਕੋਈ ਕਿਸੇ ਦਾ ਆਪਾਂ ਕੋਈ ਵੰਗਾਰ ਨਹੀਂ ਪਾਉਂਦੇ ਗੇ, ਕਿਉਂਕਿ ਆਪਾਂ ਨੂੰ ਇਕੱਲੇ ਕੰਮ ਕਰਨ ਦਾ ਸ਼ੌਂਕ ਆ। ਕਿਉਂਕਿ ਜੇ ਕਿਸੇ ਤੋਂ ਆਪਾਂ ਰੇਹ ਪਾਉਣੇ ਆ ਤਾਂ ਉਹ ਪਾੜਾ ਵੀ ਛੱਡ ਜਾਂਦੇ ਆ ਅਤੇ ਥੋੜ੍ਹੀ ਜਿਹੀ ਕਾਹਲ ਕਰਦੇ ਆ, ਅਤੇ ਉਸ ਦੇ ਨਾਲ ਆਪਣਾ ਹੀ ਨੁਕਸਾਨ ਹੁੰਦਾ, ਕਿਉਂਕਿ ਇੰਨੇ ਮਹਿੰਗੀਆਂ ਦਵਾਈਆਂ ਆਉਂਦੀਆਂ, ਰੇਹਾਂ ਸਪਰੇਆਂ ਹੁੰਦੀਆਂ, ਅਤੇ ਆਪਾਂ ਇਹ ਨੁਕਸਾਨ ਕਰਾ ਕੇ ਰਾਜੀ ਨਹੀਂ ਗੇ ਕਿ ਆਪਾਂ ਚਲੋ ਇਹ ਹੁੰਦਾ ਵੀ ਜ਼ਿਆਦਾ ਕਿੱਲੇ ਆ ਤਾਂ ਆਪਾਂ 2-3 ਕਿੱਲੇ ਰੇਹ ਪਾ ਲਓ, ਇੱਕ ਦਿਨ ਛੱਡ ਕੇ ਅਗਲੇ ਦਿਨ ਪਾ ਲਓ। ਆਪਾਂ ਕੰਮ ਕਰਦੇ ਹਾਂ ਜੀ ਸ਼ੌਂਕ ਨਾਲ, ਕੋਈ ਕਾਹਲ ਨਹੀਂ ਕਰਦੇ ਗੇ, ਆਰਾਮ ਦੇ ਨਾਲ ਆਪਾਂ ਰੇਹ ਪਾਈ ਦੀ ਆ। ਅਤੇ ਆਪਾਂ ਇਹਨੂੰ ਹੁਣ ਕਰਦੇ ਸੀਗੇ ਮਿਕਸ ਕਰਕੇ ਅਤੇ ਆਪਾਂ ਇਹਨੂੰ ਯੂਰੀਆ ਪਾਵਾਂਗੇ ਜੀ ਖੇਤ ਦੇ ਵਿੱਚ, ਅਤੇ ਇਹਦਾ ਰਿਜ਼ਲਟ ਦੇਖਦੇ ਹਾਂ ਵੀ ਇਸ ਵਾਰੀ ਕੀ ਨਿਕਲਦਾ। ਇਹ ਆਪਾਂ ਜਿਹੜੀ ਸਾਗਰਿਕਾ ਇਫਕੋ ਕੰਪਨੀ ਦੀ ਭਈ ਇਹ ਪ੍ਰੋਡਕਟ ਲਿਆਂਦਾ ਸੀਗਾ ਅਤੇ ਕਹਿੰਦੇ ਸੀ ਵੀ ਇਹਦਾ ਰਿਜ਼ਲਟ ਬਹੁਤ ਵਧੀਆ, ਅਤੇ ਤੁਸੀਂ ਵੀ ਜ਼ਰੂਰ ਦੱਸਿਓ ਜੋ ਕਮੈਂਟ ਕਰਕੇ ਵੀ ਕੀ ਰਿਜ਼ਲਟ ਹੈ ਇਹਦਾ, ਕਿਹਨੇ ਕਿਹਨੇ ਇਹ ਸਾਗਰਿਕਾ ਦਾ, ਇਫਕੋ ਕੰਪਨੀ ਵਾਲੇ ਸਾਗਰਿਕਾ ਦੀ ਇਹ ਕਿਹਨੇ ਕਿਹਨੇ ਪ੍ਰੋਡਕਟ ਪਾਇਆ। ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੋ। ਲਓ ਜੀ, ਆਪਾਂ ਇਹ ਯੂਰੀਆ ਰਲਾ ਲਈ ਸੀਗੀ ਅਤੇ ਦਵਾਈ ਅਤੇ ਸਾਰਾ ਕੁਛ ਰਲਾ ਕੇ ਅਤੇ ਆਪਾਂ ਹੁਣ ਪਾਉਣ ਚੱਲਾਂਗੇ। ਅਤੇ ਚੈਨਲ ਨੂੰ ਆਪਣੇ ਨੂੰ ਕਰ ਲਓ ਜੀ ਫੋਲੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।